ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੀਆਂ ਮੇਰੀਆਂ ਭੈਣਾਂ, ਬਜ਼ੁਰਗ ਮਾਤਾਵਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ? ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹੋਰ ਠੀਕ ਠਾਕ ਹੋ ਜੀ? ਹੁਣ ਕੱਲ੍ਹ ਨੂੰ ਪ੍ਰੋਗਰਾਮ ਮੇਰਾ ਇੱਕ ਹੈ ਜੀ, ਇੱਕ ਤਾਂ ਮੈਂ ਜਾਣਾ ਸੁਖਮਨੀ ਸਾਹਿਬ ਤੇ। ਠੀਕ ਹੈ? ਕੱਲ੍ਹ ਨੂੰ ਕੰਮ ਕਰਨਾ ਤੂੰ ਸਾਰਾ ਆਪ ਹੀ।
ਹਾਏ, ਮੈਂ ਇਕੱਲੀ ਕੰਮ ਕਰੂੰ ਸਾਰਾ ਘਰ ਦਾ?
ਕਿਉਂ, ਤੈਨੂੰ ਕਰਨ ਕੀ ਆ? ਤੂੰ ਕਰਕੇ ਵੇਖੀਂ, ਆ ਚਾਰ ਜਣੇ ਛੱਡ ਜਾਣੀ ਮੈਂ ਵੀਲਚੇਅਰ ਤੇ, ਤੇ ਕਰ ਦੇਗਾ ਤੁਰ ਕੇ।
ਇੱਥੇ ਭੱਜੀ ਕਰਨੀ।
ਆਹ ਤਾਂ ਮਿੰਟਾਂ 'ਚ ਹੀ ਆਟਾ ਗੁੰਨਿਆ ਜਾਂਦਾ ਯਾਰ, ਇੰਨਾ ਤਾਂ ਟਾਈਮ ਲੱਗਦਾ ਹੀ ਨਹੀਂ। ਲਿਆ ਮੈਂ ਕਰਕੇ ਵੇਖਾਂ ਮੁੱਕੀ ਮਾਰ ਕੇ, ਹਨਾ। ਮੈਂ ਤਾਂ ਨਾ ਤੂੰ ਗਾਂਹ ਆਟੇ ਨੂੰ ਧੱਕਾ ਲਾ, ਮੈਂ ਤੈਨੂੰ ਲਾਉਣਾ ਨਾ। ਕਿਉਂ? ਆਵੇ, ਜ਼ੋਰ ਤਾਂ ਓਨਾ ਹੀ ਪੈਣਾ। ਹੋਰ ਠੀਕ ਠਾਕ ਆ ਵੀਰੋ? ਸਾਡਾ Zindagi zindabad ਚੈਨਲ ਹੈ ਜੀ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੀ ਮਿਹਨਤ ਸਦਕਾ ਮੈਂ ਬਹੁਤ ਵਾਟ ਪਹੁੰਚ ਗਿਆ। ਤੁਹਾਡਾ ਤਹਿ ਦਿਲੋਂ ਧੰਨਵਾਦ। ਭੈਣਾਂ ਭਰਾਵਾਂ ਦਾ ਨਾਲ ਹੀ ਬੰਦਾ ਉੱਚਾ ਹੁੰਦਾ ਜੀ, ਇਕੱਲਾ ਕੋਈ ਬੰਦਾ ਉੱਚਾ ਨਹੀਂ ਹੋ ਸਕਦਾ। ਜੇ ਕਹੇ ਮੈਂ, ਮੈਂ ਤਾਂ ਮੈਂ ਲੈ ਕੇ ਬਹਿ ਜਾਂਦੀ। ਜਿਹਦੇ ਵਿੱਚ ਮੈਂ ਵੜ ਗਈ, ਉਹ ਸਮਝ ਲਓ ਗਿਆ।
ਬਸ ਤੁਹਾਡੇ ਆਸਰੇ ਹੀ ਆ ਸਾਰਾ।
ਬਸ ਤੁਹਾਡੇ ਆਸਰੇ ਹੀ ਹੈ, ਤੁਹਾਡੇ ਆਸ਼ੀਰਵਾਦ ਸਦਕਾ ਹੀ ਹੈ, ਤੁਹਾਡੀ ਮਿਹਨਤ ਸਦਕਾ ਹੀ ਹੈ, ਅਸੀਂ ਇੱਥੋਂ ਤੱਕ ਪਹੁੰਚ ਗਏ। ਕੁਛ ਪਲਾਂ ਦੇ ਵਿੱਚ ਤੁਹਾਨੂੰ ਅਸੀਂ ਖੁਸ਼ਖਬਰੀ ਵੀ ਦੇਵਾਂਗੇ, ਨਾਲੇ ਤੁਹਾਨੂੰ ਇੱਕ ਗਿਫਟ ਵੀ ਦੇਵਾਂਗੇ ਸਾਰੇ ਭੈਣਾਂ ਭਰਾਵਾਂ ਨੂੰ।
ਥੋੜੇ ਦਿਨਾਂ ਤੱਕ।
ਬਸ ਥੋੜੇ ਦਿਨਾਂ ਤੱਕ ਹੀ ਹੈ, ਬਸ 5-4 ਦਿਨ ਹੀ ਹੈ, ਮੁੜ ਕੇ ਤੁਹਾਨੂੰ ਖੁਸ਼ਖਬਰੀ ਦੱਸਾਂਗੇ। ਤੁਸੀਂ ਵੱਧ ਤੋਂ ਵੱਧ ਬਹੁਤ ਹੀ ਸਹਿਯੋਗ ਦਿੱਤਾ ਭੈਣਾਂ ਭਰਾਵਾਂ ਨੇ, ਮੇਰੇ ਬਾਹਰ ਬੈਠੀਆਂ ਭੈਣਾਂ ਨੇ ਵੀ ਬਹੁਤ ਸਹਿਯੋਗ ਦਿੱਤਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਹੋਰ ਮੇਰੇ ਨਗਰ ਖੇੜੇ ਚੋਂ ਵੀ ਨੌਜਵਾਨਾਂ ਵੱਲੋਂ ਵੀ, ਨੌਜਵਾਨ ਤਾਂ ਮੈਨੂੰ ਆਂਹਦੇ ਵੀ ਕੋਈ ਨਹੀਂ, ਸਾਨੂੰ ਖੁਸ਼ਖਬਰੀ ਬਾਅਦ ਚ ਦੱਸੀਂ, ਅਸੀਂ ਜਦੋਂ ਖੁਸ਼ਖਬਰੀ ਦੱਸੀ ਉਦੋਂ ਆ ਜਾਣਾ, ਅਸੀਂ ਪਾਰਟੀ ਲੈਣੀ। ਮੈਂ ਜ਼ਰੂਰ ਦੇਵਾਂਗੇ ਭਾਈ, ਸਿਰ ਮੱਥੇ। ਹੋਰ ਤੁਸੀਂ ਠੀਕ ਠਾਕ ਹੋ?
ਹੋਰ ਨਹੀਂ, ਤੂੰ ਵੀ ਬੋਲ ਬਾਲ ਪਾ ਮਾੜਾ ਮੋਟਾ, ਭੈਣਾਂ ਨਾਲ ਗੱਲ ਕਰ ਲਾ।
ਬੋਲੀ ਤਾਂ ਜਾਂਦੀ।
ਨਾ ਕਿੱਥੇ ਬੋਲਦੀ ਐ? ਨਾ ਤੇ ਬੋਲ ਵੀ, ਗੱਲਾਂ ਬਾਤਾਂ ਕਰ, ਭੈਣਾਂ ਤੈਨੂੰ ਆਂਦੀਆਂ ਸਾਡੇ ਨਾਲ ਗੱਲਬਾਤ ਕਰਮਜੀਤ ਕਰਨੋਂ ਹਟ ਗਈ।
ਨਹੀਂ ਨਹੀਂ।
ਹੋ ਸਕਦਾ ਭੈਣਾਂ ਗੁੱਸੇ ਹੋ ਗਈਆਂ ਹੋਣ। ਮੇਰੇ ਭਰਾ ਤਾਂ ਨਹੀਂ ਗੁੱਸੇ ਹੁੰਦੇ ਕਿ ਛੇਤੀ ਕੀਤੇ ਨਾ, ਤਾਏ ਚਾਚੇ ਬਾਹਰ ਬੈਠੇ ਨੇ, ਉਹ ਨਹੀਂ ਹੁੰਦੇ। ਵੇਖ ਲਓ ਜੀ, ਮੈਂ ਬਿਮਾਰ ਆ, ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਿਹਾ, ਕਰਮਜੀਤ ਨਹੀਂ ਕਰ ਰਹੀ ਹੈ ਨਾ, ਫਿਰ ਇਹਦੀ ਮਰਜ਼ੀ ਹੈ ਨਾ ਵੀ ਇਹ ਗੱਲਬਾਤ ਕਰ ਭੈਣਾਂ ਨਾਲ, ਦੱਸ ਵੀ ਅੱਜ ਮੈਂ ਆਹ ਬਣਾਉਣਾ ਕਰਨਾ ਨਾ। ਮੈਂ ਕਹਿੰਦਾ ਤੁਸੀਂ ਦੋਨੇ ਉੱਠ ਜਿਓ, ਮੈਂ ਇਕੱਲਾ ਘਰ ਸੰਭੂਗਾ।
ਨਹੀਂ।
ਕਿਉਂ?
ਸਾਤੋਂ ਨਹੀਂ ਜਾਇਆ ਨਹੀਂ।
ਕਹ ਜਾਏਗਾ ਤੂੰ ਨਹੀਂ ਜਾਣਾ? ਨਹੀਂ ਨਹੀਂ, ਜਾਈਦਾ ਹੁੰਦਾ ਭਾਈ। ਕੱਲ ਨੂੰ 10 ਵਜੇ ਆਂਦੇ ਆ ਸੁਖਮਨੀ ਸਾਹਿਬ ਦੀ ਸਮਾਪਤੀ ਆ। ਮੈਂ ਫਿਰ ਇੱਥੋਂ 8 ਕੁ ਵਜੇ ਜਾਵਾਂ ਫੇਰ ਆ ਨਾ। ਹਾਂ, 8 ਦਾ 8:30 ਜਾਵੇ। ਹੋਰ ਠੀਕ ਠਾਕ ਆ ਭੈਣੋ ਭਰਾਵੋ? ਬਾਕੀ ਇਹ ਗੱਲ ਹੁੰਦੀ ਹੈ ਜੀ, ਕੋਈ ਵੀ ਆਪਾਂ ਕੰਮ ਦੀ ਕੋਈ ਰਾਏ ਲਾਉਂਦੇ ਆ ਜਾਂ ਕੰਮ ਕੋਈ ਵੀ ਚਲਾਉਣਾ ਜਾਂ ਕੋਈ ਰਾਏ ਲੈਣੀ ਹੈ ਨਾ, ਉਹਦੀ ਰਾਏ ਦੀ ਵੀ ਉਹਦੀ ਜ਼ਰੂਰੀ ਪਾਲਣਾ ਕਰੋ, ਸੋਚੋ। ਜੋ ਵੀ ਕਿਸੇ ਭੈਣ ਭਰਾ ਨਾਲ ਬਾਹਰ ਵੀ ਗੱਲਬਾਤ ਕਰਨੀ ਹੈ, ਉਹ ਵੀ ਜਰਾ ਸੋਚੋ। ਇਹ ਤਾਂ ਬਸ ਥੋੜਾ ਜਿਹਾ ਬੋਲਦੇ ਆ, ਥੋੜਾ ਜਿਹਾ ਫੇਰ ਖੜ ਜਾਂਦੇ ਆ। 2-3 ਦਿਨ ਤਾਂ ਵਧੀਆ ਰਹੇ ਆ ਤੇ ਅੱਜ ਪਤਾ ਨਹੀਂ ਇਹ ਲਾਲ ਮਿਰਚਾਂ ਆਈਆਂ, ਮੈਂ ਉਹ ਝਵਾਕ ਉੱਤੋਂ ਦੀ ਆਇਆ, ਉਹ ਚੁੱਲ੍ਹੇ 'ਚ ਸੁੱਟਿਆ ਵਾ। ਤੇ ਬਸ ਇਹ ਥੋੜਾ ਜਿਹਾ ਜੱਕਦੇ ਆ। ਮੈਂ ਇਹਨਾਂ ਨੂੰ ਕਿਹਾ ਵੀ ਭੈਣਾਂ ਭਰਾਵਾਂ ਨਾਲ ਗੱਲ ਕਰੋ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਵੀ ਅੱਜ ਸਾਡੀ ਕਰਮਜੀਤ ਆਹ ਕੰਮ ਕਰ ਰਹੀ ਹੈ, ਸਾਡੀ ਕਰਮਜੀਤ ਆਹ ਕਰ ਰਹੀ ਹੈ।
ਬਸ ਰੋਟੀ ਲਾਉਣ ਲੱਗੀ ਆ।
ਰੋਟੀ ਲਾ ਕੇ ਹੋਰ ਸਾਰਿਆਂ ਨੂੰ ਵੀ ਸੱਦਾ ਪੱਤਰ ਦਿੱਤਾ ਜਾਂਦਾ ਵੀ ਆਓ, ਪ੍ਰਸ਼ਾਦਾ ਛਕੋ। ਲੈ ਭਾਈ, ਹੁਣ ਆਟਾ ਵੀ ਮੈਂ ਹੀ ਲਿਆਵਾਂ?
ਲਿਆ ਦੇ।
ਹਾਂ, ਇਹ ਤਾਂ ਕੰਮ ਬਹੁਤ ਮਾੜਾ।
ਠੰਡ ਆ ਨਾ।
ਲੈ, ਠੰਡ ਆਟੇ ਨਹੀਂ ਲੱਗਦੀ ਹੈ? ਇਹ ਛਾਣਨੀ ਚ ਲਿਆਵਾਂ?
ਹਾਂ।
ਜੈਸ। ਠੀਕ ਹੈ, ਚੱਲ ਮੈਂ ਕੱਲ ਨੂੰ ਲਿਆ ਦੂੰਗਾ, ਕੱਲ ਨੂੰ ਛੁੱਟੀ, ਕੱਲ ਨੂੰ ਲਿਆ ਦੂੰਗਾ।
ਕਿੱਥੇ ਗਵਾਚ ਗਈ ਸਕੂਲ ਚ?
ਹਮ।
ਇਹਨਾਂ ਨਾਲ ਸਰਜੂ। ਹੁਣ ਬੰਦ। ਲੈ ਅੱਜ ਮੈਂ ਲਾ ਕੇ ਵੇਹਣਾ ਰੋਟੀਆਂ ਯਾਰ, ਸਿੱਖ ਕੇ ਕੰਮ ਆਏ ਨਹੀਂ ਸਰਨਾ। ਕਈ ਵਾਰੀ ਕੋਈ ਕੰਮ ਜ਼ਰੂਰੀ ਪੈ ਜੇ, ਫਿਰ ਕਿੱਥੋਂ ਅਗਲਾ ਲਿਆਊਗਾ? ਕਿੱਥੇ ਵੇਲਣਾ, ਚਕਲਾ ਵੇਲਣਾ? ਮੈਨੂੰ ਪੇੜੇ ਕਰ ਕਰ ਕੇ ਦੇਈ ਜਾ, ਮੈਂ ਸਿੱਟੀ ਤੁਰਿਆ ਆਉਣਾ। ਬਈ ਕੰਮ ਬਹੁਤ ਔਖਾ ਨਾ, ਐਵੇਂ ਕਹਿਣ ਨੂੰ ਆਪਾਂ ਕਹੀ ਜਾਂਦੇ ਆ। ਰੋਟੀਆਂ ਦਾ ਕੀ ਹੈ, ਰੋਟੀਆਂ ਦਾ ਵੇਲ ਵੇਲ ਛੱਡ ਦਿਆਂਗੇ ਆਪਾਂ ਗੱਫਿਆਂ ਦੇ ਗੱਫੇ। ਪਹਿਲਾਂ ਤੁਸੀਂ ਪੇੜਾ ਐਂ ਕਰਕੇ, ਫਿਰ ਐਂ ਕਰਕੇ, ਫਿਰ ਐਂ ਕਰ ਦਿੰਦੇ ਆ ਨਾ। ਚੱਲ ਪੇੜਾ ਕਰ ਤੂੰ ਵਿਹਲੀ, ਮੈਂ ਜਾਊਂਗਾ। ਨਹੀਂ, ਕੰਮ ਸਿੱਖਣਾ ਚਾਹੀਦਾ ਬੰਦੇ ਨੂੰ, ਮਾੜੀ ਮੋਟੀ ਨੌਲੇਜ ਹੋਵੇ ਘਰ ਦੇ ਕੰਮਾਂ 'ਚ ਵੀ। ਹੈਗੀ ਆ।
ਬਾਹਰਲੇ ਦੇਸ਼ 'ਚ ਆਪ ਨੂੰ ਲਾਉਣੀਆਂ ਪੈਂਦੀਆਂ ਹਨਾ। ਬਾਹਰਲੇ ਦੇਸ਼ ਜਾ ਕੇ ਆਪ ਹੀ ਲਾਉਣੀਆਂ ਪੈਂਦੀਆਂ।
ਆਪ ਹੀ ਬਾਈ ਖਾਣੀਆਂ, ਆਪ ਹੀ ਪਕਾਉਣੀਆਂ, ਆਪ ਹੀ ਖਾਣੀਆਂ। ਬਹੁਤ ਔਖਾ ਉੱਥੇ ਬਾਹਰ ਤਾਂ ਬਈ।
ਬਹੁਤ ਔਖੇ ਆ ਵਿਚਾਰੇ ਚਿੜੇ ਬੱਚੇ।
ਮੇਰਾ 8 ਘੰਟੇ ਕਾ 10 ਘੰਟੇ ਕੰਮ ਕਰਕੇ ਆਉਣਾ, ਫਿਰ ਆ ਕੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਬਹੁਤ ਔਖਾ ਜ਼ਿਆਦਾ ਕੰਮ ਦਾ ਕੰਮ ਜਾਪਦਾ। ਅੱਛਾ, ਹੁਣ ਮੈਨੂੰ ਫੜਾਤਾ ਵੇਲ ਹਾਂਜੀ। ਹੁਣ ਮੈਂ ਵਿਹਲਾ।
ਦੇਖ ਲਓ।
ਇਹ ਵੀ ਵੇਲਣ ਲੱਗੇ ਕਿੰਨੇ ਕੁ ਹਿੱਲੀ ਦਾ। ਇਹ ਕੰਮ ਕਿੱਡਾ ਖਾ ਲੈ, ਇਹਦਾ ਜਾਊ ਰੋਟੀ ਭੱਜੀ। ਮਾਤਾ ਇਹ ਤੇ ਵੀ ਪਾਉਂਦੀ ਹੁੰਦੀ ਸੀ ਆਟਾ।
ਹਾਂ।
ਜੇ ਤੂੰ ਤਾਂ ਮੇਰਾ ਤਾਂ ਹੀ ਖਰਾਬ ਕਰਤਾ। ਇਹ ਚੱਲ ਬਈ, ਚੱਲ ਬਈ, ਬੱਲੇ ਬੱਲੇ ਬੱਲੇ। ਜ਼ੋਰ ਇੰਨਾ ਤਾਂ ਨਹੀਂ ਲੱਗਦਾ ਗਾ ਇੱਥੇ। ਚੱਕ। ਨਹੀਂ ਨਹੀਂ ਨਹੀਂ, ਹੁਣ ਤੂੰ ਛੇੜਦੀ ਕਾਹਦੇ ਹੋ? ਫਿਰ ਮੈਨੂੰ ਲਾ ਲੈਂਦੇ। ਆਏ ਆਏ ਕਰਦੇ ਰੋਟੀ, ਆਏ ਆਏ ਕਰਦੀ ਹੈ ਨਾ।
ਗੋਲ ਲਾਈ ਆ।
ਹੈ।
ਵਧੀਆ ਲਾਈ ਆ ਗੋਲ।
ਨਹੀਂ, ਮੈਂ ਕੁਛ ਕੁਛ ਤਾਂ ਸਿੱਖ ਜੂੰਗਾ ਹੌਲੀ ਹੌਲੀ। ਕੰਮ ਤਾਂ ਵੈਸੇ ਸਾਰੇ ਕੀਤੇ ਆ, ਭੁੱਲ ਗਏ। ਨਹੀਂ ਬਈ, ਇਹ ਤੁਹਾਡਾ ਕੰਮ ਤੁਹਾਨੂੰ ਸੌਂਪਿਆ।
ਮੈਨੂੰ ਤਾਂ ਸ਼ੱਕ ਅੱਜ ਮਿਰਚਾਂ ਚਬਾ ਕੇ ਸਿੱਟਣੀਆਂ ਪੈਣੀਆਂ ਨਾ, ਵੀ ਤੂੰ ਤਾਂ ਜਮਾਂ ਹੀ ਚੁੱਪ ਹੋ ਗਈ। ਮਾੜਾ ਮੋਟਾ ਤਾਂ ਬੋਲ। ਮੈਂ ਮੇਰੇ ਖੜੇ, ਮੇਰੇ ਤਾਂ ਤੂੰ ਜਵਾਬ ਨਹੀਂ ਦਿੰਦੀ। ਕੀ ਕਰਾਂ? ਭੈਣਾ, ਫੇਰ ਉਹੀ ਆਪਾਂ ਫੇਰ ਟੂਣਾ ਕਰ ਗਏ ਇਹਦੇ।
ਤੁਸੀਂ ਟੀਕਾ ਲਵਾਉਣ ਗਏ ਸੀ ਕੀ ਟੀਕਾ ਲਾ?
ਉਹਨੇ ਮੇਰੇ ਇੱਕ ਟੀਕਾ ਲਾਇਆ, ਖੁਰਾਕਾਂ ਦਿੱਤੀਆਂ, ਸੀਸੀ ਦਿੱਤੀ।
ਕਿੰਨਾ ਕੁ ਬੁਖਾਰ ਸੀ?
ਉਹਦਾ ਬਲੱਡ ਵੀ ਘੱਟ ਆ, ਟੈਂਪਰੇਚਰ ਵੀ ਘੱਟ ਆ। ਤੇ ਟੀਕਾ ਲਾਤਾ ਕੇਰਾ, ਜੇ ਉਹਦਾ ਰਾਤ ਨੂੰ ਫਰਕ ਪੈ ਗਿਆ ਠੀਕ ਆ, ਨਹੀਂ ਦੂਜੇ ਦਿਨ ਫੇਰ ਲਵਾ ਲਿਓ। ਜਨ ਟੀਕਾ ਇੱਥੋਂ ਤਾਂ ਪੀੜ ਹੁਣ ਹਟ ਗਈ ਆ, ਸਾਈਡ ਜੀ ਤੇ ਇੱਧਰ ਪਿੱਛੇ
ਤੇਜ਼ਾਬ ਬਣਿਆ ਹੋਊਗਾ।
ਪਤਾ ਨਹੀਂ। ਤੇਜ਼ਾਬ ਵਾਲਾ ਉਹ ਜੀ ਤਾਂ ਚੀਜ਼ ਖਾਂਦੇ ਹੀ ਨਹੀਂ ਆਪਾਂ। ਤੇਜ਼ਾਬ ਬਣੀ ਕਾਹਦੇ ਨਾਲ ਜਾਂਦਾ, ਮੈਨੂੰ ਇਹ ਨਹੀਂ ਸਮਝ ਆਉਂਦੀ। ਬਈ ਮੈਂ ਤੰਗ ਬਹੁਤ ਰਿਹਾ ਦਿਨੇ।
ਬੈਠੇ ਰਹਿੰਦੇ ਹੋ, ਰੋਟੀ ਪਾਣੀ ਹਜ਼ਮ ਨਹੀਂ ਨਾ ਹੁੰਦਾ ਤੋਂ।
ਨਹੀਂ ਨਹੀਂ, ਉਹ ਬੈਠਾ ਵੀ ਰਿਹਾ ਸੀ, ਪਰ ਬੈਠਣ ਨਾਲ ਮੈਨੂੰ ਸ਼ੱਕ ਆ ਵੀ ਅੱਜ ਨੁਕਸ ਤਾਂ ਮੈਨੂੰ ਕੱਲ੍ਹ ਦਾ ਹੀ ਹੈ। ਪਰ ਮੈਂ ਗੋਲਿਆ ਜਿਹੜੀ, ਮੈਂ ਕਿਹਾ ਆਪੇ ਹਟ ਹੁਟ ਜਾਊ ਹੰਭ ਕੇ। ਪਰ ਫਿਰ ਵੀ ਵਾਧਾ ਵਾਧਾ ਵੱਧ ਗਿਆ ਵੀ ਵਾਧਾ ਵਾਧਾ ਨਾ ਵਧੇ ਤੇ ਜਾਵੇ, ਫਿਰ ਔਖਾ।
ਪਹਿਲਾਂ ਹੀ ਦਵਾਈ ਲੈ ਲੈ।
ਹੁਣ ਚੀਜ਼ਾਂ ਨਹੀਂ ਨਾ ਸੁੱਧ ਮਿਲਦੀਆਂ, ਚੀਜ਼ਾਂ ਨਹੀਂ ਸੁੱਧ ਮਿਲਦੀਆਂ। ਤੂੰ ਲਾਈ ਚੱਲ ਤੇ ਮੈਂ ਮੁੜ ਕੇ ਬੱਚਿਆਂ ਨੂੰ ਫੜਾਈ ਜਾਊਂ। ਹੁਣ ਜੇ ਉਹ ਇੱਥੇ ਆਉਣਗੇ ਤਾਂ ਉਹ ਨੰਗੇ ਪੈਰੀ ਭੱਜੇ ਆਉਣਗੇ, ਤਾਂ ਕਰਕੇ। ਤੂੰ ਆ ਸ਼ੁੱਕਰਵਾਰ ਤੂੰ ਬੋਲ, ਤੂੰ ਗੱਲਬਾਤ ਕਿਉਂ ਨਹੀਂ ਕਰਦੀ? ਤੂੰ ਚੁੱਪ ਕਰ ਤੂੰ ਅੱਜ।
ਤੁਸੀਂ ਤਾਂ ਬਿਮਾਰ ਹੋਣ ਦੀ ਵਾਰੀ ਕੱਟ ਲਈ ਹਨਾ, ਮੈਨੂੰ ਲੱਗਦਾ ਮੇਰੀ ਵਾਰੀ ਆਊ ਹੁਣ।
ਨਹੀਂ, ਅਜੇ ਤਾਂ ਮੇਰੀ ਵਾਰੀ ਚੱਲੀ ਜਾਂਦੀ ਹੈ, ਤੇਰੀ ਵਾਰੀ ਤਾਂ ਹਜੇ ਮੈਨੂੰ ਸ਼ੱਕ ਆ ਵੀ 15-16 ਤਰੀਕ ਤੋਂ ਬਾਅਦ ਚੱਲੂਗੀ।
ਬੱਚੇ ਵੀ ਬਿਮਾਰ ਹੋ ਗਏ ਸੀਗੇ, ਇਹ ਵੀ ਹੋ ਹਟੇ, ਤੇ ਹੁਣ ਦੇਖੋ ਹੁਣ ਮੇਰੀ ਵਾਰੀ ਆ।
ਪਤਾ ਨਹੀਂ ਜੀ ਕੀ ਗੱਲ ਆ, ਸਾਰਿਆਂ ਦੀ ਵਾਰੀ ਆਉਂਦੀ ਪਰਿਵਾਰ ਦੇ ਵਿੱਚ। ਪਤਾ ਨਹੀਂ ਬਈ, ਉਹ ਜਿਹੜੇ 2-4 ਦਿਨ ਗਰਮੀ ਪੈ ਗਈ ਤੇ ਉਦੋਂ ਜਵਾਕਾਂ ਸਾਰਿਆਂ ਨੇ ਲੀੜੇ ਲਾਹ ਲਾ ਸਿੱਟ ਤੇ ਵੀ ਨਹੀਂ ਗਰਮੀ ਆਉਂਦੀ, ਅਸੀਂ ਨਹੀਂ ਆਹ ਪਾਉਣਾ, ਅਸੀਂ ਨਹੀਂ ਆਹ ਪਾਉਣਾ। ਉਹ ਜਦੋਂ ਹਵਾ ਦਾ ਮਲੂਮ ਨਹੀਂ ਹੋਇਆ, ਹਵਾ ਵੱਜ ਗਈ ਬਸ।
ਗਰਮੀ ਹੋਣ ਦੇ ਕਾਰਨ ਹੀ ਹੋਇਆ ਸਾਰਾ ਕੁਝ। ਗਰਮੀ ਇੱਕਦਮ ਹੋ ਗਈ ਸੀਗੀ।
ਵੱਧ ਥੋੜਾ ਜਿਹਾ, ਸ਼ੁਕਰ ਹੈ।
ਹੁਣ ਵੀ ਧੁੱਪ ਤਾਂ ਬਹੁਤ ਵਧੀਆ ਹੁੰਦੀ ਆ, ਪਰ ਨਾਲ ਹਵਾ ਵਗਦੀ ਆ।
ਧੁੱਪ ਤਾਂ ਹੁਣ ਇੰਨੀ ਕਿ ਬਾਹਲੀ ਕਰੜੀ ਤਾਂ ਨਹੀਂ, 9 ਤਰੀਕ ਤੱਕ ਆ ਸਾਫ ਆ, ਮੁੜ ਕੇ ਪਤਾ ਨਹੀਂ ਫੇਰ ਕਾ ਕੀ ਹੋਣਾ।
ਹੁਣ ਤਾਂ ਇੱਕਦਮ ਹੀ ਚੱਕੀ ਜਾਣੀ ਆ ਠੰਡ।
ਬਸ ਭੈਣਾਂ ਭਰਾਵਾਂ ਦਾ ਹੀ ਬਹੁਤ ਵੱਡਾ ਆਸਰਾ ਹੈ, ਉਹਨਾਂ ਨੇ ਸਾਨੂੰ ਇੱਥੋਂ ਤੱਕ ਮਜ਼ਲ ਤੇ ਲੈ ਗਏ। ਠੀਕ ਹੈ ਜੀ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੇਖੋ ਵੀਰੋ, ਕੋਈ ਵੀ ਹੈ, ਹੁਣ ਅਸੀਂ ਦੋਨੇ ਅਪਾਹਜ ਹੈ, ਹਨਾ, ਵੀ ਸਾਨੂੰ ਬਹੁਤ ਜਾਣੀ ਕਿ ਸਹਿਯੋਗ ਦਿੱਤਾ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਨੂੰ ਤੁਸੀਂ। ਅਸੀਂ ਤਹਿ ਦਿਲੋਂ ਧੰਨਵਾਦ ਆ। ਦੋ ਟਾਈਮ ਇਹੀ ਅਰਦਾਸ ਕਰੀਦੀ ਹੈ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੁਹਾਡੀ ਕਮਾਈ 'ਚ ਵਾਧੇ ਕਰੇ।
ਹਾਂਜੀ।
ਹੁਣ ਸਾਡਾ ਚਿਹਰਾ ਵੀ ਤੁਹਾਨੂੰ ਖੁਸ਼ ਨਜ਼ਰ ਦੀਂਹਦਾ, ਤੁਸੀਂ ਅੰਦਾਜ਼ਾ ਆਪ ਹੀ ਲਾ ਲਓਗੇ। ਠੀਕ ਹੈ ਜੀ। ਬਾਕੀ ਤੁਹਾਨੂੰ ਸਿਰਫ 4-5 ਦਿਨਾਂ ਦੀ ਗੱਲ ਹੈ। ਅੱਜ ਹੋ ਗਈ ਤਰੀਕ ਕਿੰਨੀ? 7। 15 ਤਰੀਕ ਨੂੰ ਤੁਹਾਨੂੰ ਖੁਸ਼ਖਬਰੀ ਅਸੀਂ ਸੁਣਾ ਦਿਆਂਗੇ। ਖੁਸ਼ਖਬਰੀ ਹੈ ਤਾਂ ਹੈ, ਪਰ ਥੋੜ੍ਹਾ ਜਿਹਾ ਹਜੇ ਕੱਚ ਰਹਿੰਦਾ, ਉਹ ਪੂਰਾ ਹੋ ਜੇ, ਉਹ ਵੀ ਤੁਹਾਡੀ ਮਿਹਨਤ ਸਦਕਾ, ਆਸ਼ੀਰਵਾਦ ਸਦਕਾ ਅਸੀਂ ਸਿਰੇ ਆ ਜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੈਂ ਤਾਂ ਇਹੀ ਅਰਦਾਸ ਕਰਦਾ ਹੁੰਦਾ ਵੀ ਜਿਨ੍ਹਾਂ ਭੈਣਾਂ ਭਰਾਵਾਂ ਨੇ ਸਾਨੂੰ ਇੱਥੋਂ ਤੱਕ ਲਿਜਾਏ ਹੈ, ਉਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਸ ਮੇਰੀਆਂ ਤਾਂ ਇਹੀ ਅਰਦਾਸਾਂ, ਜੇ ਕੋਈ ਮੇਰਾ ਕੰਮ ਭੈਣ ਭਰਾ ਕਰਾ ਕੇ ਜਾਂਦਾ, ਮੈਂ ਇਹੀ ਅਰਦਾਸ ਮੇਰੀ ਹੁੰਦੀ ਹੈ। ਅੱਜ ਤੱਕ ਮੈਨੂੰ ਕਿਸੇ ਨੇ ਕੋਈ ਵੀ ਨਹੀਂ ਜਵਾਬ ਦਿੱਤਾ ਕਿਸੇ ਵੀ ਕੰਮ ਤੋਂ ਵੀ ਅਸੀਂ ਨਹੀਂ ਆ ਸਕਦੇ, ਜਾਂ ਰੁਕ ਜਾ, ਜਾਂ ਸ਼ਾਮ ਨੂੰ ਸਹੀ, ਜਾਂ 2 ਘੰਟਿਆਂ ਨੂੰ ਸਹੀ, ਪਰ ਨਹੀਂ, ਮੈਨੂੰ ਜਦੋਂ ਮੈਂ ਆਵਾਜ਼ ਮਾਰਾਂ ਉਦੋਂ ਆ ਜਾਂਦੇ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਹੋਰ ਵੀਰੋ, ਭੈਣਾਂ ਭਰਾਵਾਂ ਦੇ ਸਿਰ ਤੇ ਹੈ ਬੰਦਾ, ਬੰਦਾ ਇਕੱਲਾ ਕੁਛ ਨਹੀਂ ਕਰ ਸਕਦਾ। ਮੈਂ ਇੱਕ ਦਿਨ ਸੋਚਿਆ ਸੀਗਾ, ਮੈਂ ਰੇਹੜੀ ਵੀ ਖਰਾਬ ਹੋ ਗਈ ਤੇ ਸਕੂਟਰੀ ਵੀ ਖਰਾਬ ਹੋ ਗਈ ਸੀ ਤੇ ਸਟਾਰਟ ਨਾ ਹੋਵੇ, ਮੇਰਾ ਮਨ ਕਰੇ ਵੀ ਮੈਂ ਪਿੰਡ 'ਚ ਜਾਣਾ, ਮੈਂ ਕਿੱਦਾਂ ਤੁਰ ਕੇ ਜਾਊਂਗਾ, ਇੰਨੀ ਵਾਟ ਮੈਂ ਸੋਟੀਆਂ ਤੇ ਥੋੜ੍ਹੀ ਥੋੜ੍ਹੀ ਵਾਟ ਤਾਂ ਤੁਰ ਪੈਂਦਾ, ਪਰ ਬਾਹਲੀ ਵਾਟ ਨਹੀਂ ਤੁਰਿਆ ਜਾਂਦਾ। ਤੇ ਮੈਂ ਇਹੀ ਸੋਚਦਾ ਸੀ, ਮੈਂ ਕਿਹਾ ਵੀ ਇਹ ਇੱਕ ਕੁਦਰਤੀ ਇਹ ਕਰੰਟ ਕੱਢਣੋਂ ਹਟ ਗਈ। ਇਹ ਰੇਸ ਵਾਲੇ ਪਾਸੇ ਕਰੰਟ ਨਹੀਂ ਜਾਂਦਾ ਸੀਗਾ, ਪਰ ਹੌਲੀ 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 ਯਾਨੀ ਕਿ ਬੈਠਿਆਂ ਨੇ ਦਿਮਾਗ ਜਿਹਾ ਲੜਾਇਆ ਤੇ ਮੇਰਾ ਭਤੀਜਾ ਵੀ ਆ ਗਿਆ ਸੀ, ਉਹਨੇ ਵੀ ਟੱਕਰਾਂ ਮਾਰੀਆਂ। ਫਿਰ ਯਾਨੀ ਕਿ ਅਸੀਂ ਇੱਕ ਸਾਈਕਲ ਚਾਲੂ ਕਰ ਲਈ, ਦੂਜੀ ਯਾਨੀ ਕਿ ਅਜੇ ਇੱਕ ਦੋ ਦਿਨ ਲੱਗਣਗੇ ਸਾਨੂੰ। ਬਾਕੀ ਇਹ ਚੀਜ਼ ਹੌਲੀ ਹੌਲੀ ਨੌਲੇਜ ਆਉਂਦੀ, ਜਿੱਥੋਂ ਜਿੱਥੋਂ ਨੌਲੇਜ ਆਉਂਦੀ। ਇੱਕ ਹੋਰ ਗੱਲ ਬੰਦੇ ਨੂੰ ਦਿਮਾਗ 'ਚ ਪਾਉਣੀ ਚਾਹੀਦੀ ਹੈ, ਜੇ ਕੋਈ ਮਿਸਤਰੀ ਆਇਆ, ਉਹਨੂੰ ਦੇਖੋ ਕਿੱਦਾਂ ਉਹ ਕਰਦਾ। ਜਿਵੇਂ ਹੁਣ ਇਲੈਕਟ੍ਰੀਸ਼ਨ ਦਾ ਮਿਸਤਰੀ ਆ, ਉਹ ਵੇਖੋ ਵੀ ਇਹ ਕੀ, ਹੁਣ ਆਪਣੀ ਕੋਈ ਕਈ ਵਾਰੀ ਲਾਈਟ ਪਿੱਛੋਂ ਖਰਾਬ ਹੋ ਜੇ, ਉਹਨੂੰ ਵੇਖਦੇ ਆ। ਜਿੱਥੋਂ ਤੱਕ ਆਪਣੀ ਪਹੁੰਚ ਆ, ਉੱਥੋਂ ਤੱਕ ਤਾਂ ਆਪਾਂ ਵੀ ਮਾੜਾ ਮੋਟਾ ਦਿਮਾਗ ਲੜਾਈਏ ਨਾ, ਤੇ ਤਾਂ ਹੀ ਆਏ ਥੋੜ੍ਹੀ ਥੋੜ੍ਹੀ ਨੌਲੇਜ ਵੱਧਦੀ ਹੈ।
ਬਾਕੀ ਜਦੋਂ ਇੱਕ ਵਾਰੀ ਅੱਖਾਂ ਦੇ ਥਾਣੀ ਲੰਘ ਗਈ ਚੀਜ਼, ਉਹ ਆਟੋਮੈਟਿਕ ਹੀ ਦਿਮਾਗ 'ਚ ਆ ਜਾਂਦੀ ਵੀ ਇੱਦਾਂ ਉਹਨੇ ਕੀਤਾ ਸੀ, ਆਏਂ ਆਪਾਂ ਵੀ ਕਰ ਲਈਏ, ਫਿਰ ਕੀ ਆ, ਸ਼ਾਇਦ ਠੀਕ ਹੋ ਜੇ। ਹੁਣ ਮੇਰਾ ਇਨਵਰਟਰ ਖੜ੍ਹ ਗਿਆ ਸੀਗਾ, ਲਾਈਟ ਵੀ ਬੰਦ ਹੋ, ਜਦੋਂ ਲਾਈਟ ਮੁੜਦੀ ਸੀ ਤੇ ਨਾਲ ਹੀ ਇਹ ਬੰਦ ਹੋ ਜਾਂਦਾ ਸੀ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਕੀ ਕਰਨਾ, ਫਿਰ ਮੈਂ ਇੱਕ ਵੀਰ ਜੀ ਨੂੰ ਫੋਨ ਲਾਇਆ, ਉਹ ਬਾਈ ਜੀ ਨੇ ਮੈਨੂੰ ਦੱਸਤਾ, ਮੈਨੂੰ ਆਂਹਦੇ ਵੀ ਇੱਦਾਂ ਇੱਦਾਂ ਦੋ ਵਾਰੀ ਸੁੱਚ ਨੱਪ ਦੇ ਤੇ ਚੱਲ ਪਊਗਾ। ਮੈਂ ਉਵੇਂ ਸੁੱਚਾਂ ਦੋ ਵਾਰੀ ਨੱਪੀਆਂ ਤੇ ਵਧੀਆ ਚੱਲ ਪਿਆ। ਤੇ ਜੇ ਮੈਂ ਅਣਜਾਣ ਬੰਦੇ ਨੂੰ ਕਹਿੰਦਾ ਇਹ ਤੂੰ ਵੇਖ ਦੇ, ਮੈਨੂੰ ਡਰ ਲੱਗਦਾ, ਮੈਂ ਹੱਥ ਮੈਂ ਬੈਟਰਾ ਬੂਟਰਾ ਹੀ ਸਾਫ਼ ਸੂਫ ਕਰ ਲਈਦਾ। ਬਾਕੀ ਇਹਦੀ ਸੰਭਾਲ ਵਾ ਚੀਜ਼ ਦੀ, ਕੋਈ ਵੀ ਚੀਜ਼ ਹੈ ਜਾਣੀ ਕਿ ਉਹਨੂੰ ਸੰਭਾਲ ਰੱਖੋ, ਉਹ ਚੀਜ਼ ਜ਼ਿਆਦਾ ਹੰਢ ਜਾਂਦੀ ਹੈ। ਜੇਕਰ ਇੱਕ ਵਾਰੀ ਸੋਚਿਆ ਤਾਂ ਉਹਨੂੰ ਮੁੜ ਕੇ ਵੇਖਿਆ ਹੀ ਨਾ, ਫਿਰ ਉਹਨੇ ਉਹ ਹਿਸਾਬ ਨਾਲ ਹੀ ਚੱਲਣਾ।
ਇਹ ਤਾਂ ਜਮਾਂ ਨੀ ਮਿੱਟੀ ਪੈਣ ਦਿੰਦੇ ਇਨਵਰਟਰ ਤੇ। 24 ਘੰਟੇ ਉਹਨੂੰ ਸਾਫ਼ ਕਰੀ ਜਾਣਗੇ, ਫਿਰ ਪਾਣੀ ਉਹਦੇ 'ਚ ਦੇਖਦੇ ਰਹਿਣਗੇ, ਪਾਣੀ ਤਾਂ ਨਹੀਂ ਘਟ ਗਿਆ। ਫਿਰ ਸਾਈਕਲੀ ਨੂੰ ਵੀ ਸਾਫ਼ ਕਰਦੇ ਰਹਿੰਦੇ ਆ ਦੂਜੇ ਤੀਜੇ ਦਿਨ, ਇੰਨੀ ਸੰਭਾਲ ਰੱਖਦੇ ਆ ਚੀਜ਼ਾਂ ਦੀ।
ਮੇਰਾ ਇਹ ਅਸੂਲ ਆ ਜੀ ਪਹਿਲਾਂ ਤੋਂ ਵੀ, ਹੁਣ ਜਿਹੜੀ ਚੀਜ਼ ਆਪਾਂ ਨੂੰ ਮਿਲੀ ਹੈ ਨਾ, ਉਹ ਆਪਾਂ ਕੇਅਰ ਕਰੀਏ ਤਾਂ ਆਪਣੀ ਗਾਂਹ ਮਜ਼ਲ ਅੱਪੜੂਗੀ, ਨਿਬੜੂਗੀ ਮਜ਼ਲ। ਜੇ ਆਪਾਂ ਉਹਦੇ ਲਈ ਚੀਜ਼ ਲਈ ਵੇਖਿਆ ਨਾ ਵੀ ਚੱਲ ਚੀਜ਼ ਮਿਲ ਗਈ, ਆਈਂ ਦੱਬੀ ਫਿਰੋ, ਹੈ ਨਾ, ਇਹ ਤਾਂ ਚੀਜ਼ ਸੰਭਾਲ ਤੇ ਹੈ। ਜਦੋਂ ਮੈਂ ਆਹ ਵੀਲ ਚੇਅਰ ਨਵੀਂ ਲਿਆਂਦੀ ਹੈ, ਦਿੱਤੀ ਭੈਣ ਉਹਨਾਂ ਨੇ, ਤੇ ਮੈਂ ਦੋ ਤਿੰਨ ਗੇੜੇ ਇਹਦੇ 'ਤੇ ਕੱਢੇ, ਮੈਨੂੰ ਇੰਨਾ ਮਨ ਖੁਸ਼ ਹੋਇਆ ਤੇ ਮੈਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਰਿਹਾ। ਮੈਂ ਹੁਣ ਵੀ ਕਰਦਾ, ਜਦੋਂ ਮੈਂ ਤੜਕੇ ਬਹਿਣਾ, ਸ਼ਾਮ ਨੂੰ ਮੈਂ ਉਤਰਦਾ ਮੰਜੇ 'ਤੇ, ਆਪਾਂ ਇਹ 24 ਘੰਟੇ ਆਪਣੀ ਇਹ ਅਰਦਾਸ ਆ, ਉਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਇਹ ਮੈਂ ਉਦੋਂ ਵਰਤਣੀ ਹੁੰਦੀ ਹੈ ਜਦੋਂ ਮੈਂ ਬਾਹਰ ਜਾਣਾ, ਤੇ ਮੈਂ ਘਰੇ ਘਰੇ ਨਹੀਂ ਚਲਾਉਂਦੀ।
ਹੁਣ ਇਹਨੇ ਉਦੋਂ ਵਰਤਣੀ ਹੁੰਦੀ ਹੈ।
ਪਾਣੀ ਪੂਣੀ ਤੋਂ ਡਰ ਲੱਗਦਾ ਵੀ ਮੈਂ ਪਾਣੀ ਵਾਲੀ ਜਗ੍ਹਾ ਤੇ ਜਾਣਾ ਹੁੰਦਾ, ਭਾਂਡੇ ਧੋਣੇ ਹਨਾ, ਕਿੰਨੇ ਕੰਮ ਹੋ ਜਾਂਦੇ ਆ।
ਬਾਕੀ ਆਹ ਜੀ ਚੀਜ਼ ਚੱਕ ਥੱਲ ਕੇ ਮੈਂ ਇਹਦੇ 'ਤੇ ਵਧੀਆ ਕਰ ਲੈਂਦਾ।
ਰਸੋਈ 'ਚ ਰਹਿਣਾ ਹੁੰਦਾ ਹੈ।
ਇਹਨੂੰ ਜੇ ਕੋਈ ਚੀਜ਼ ਦੀ ਕੋਈ ਲੋੜ ਆ, ਆਹ ਚੀਜ਼ ਲਿਆ ਕੇ ਨੂੰ ਦਵਾ ਦਵਾ ਉਹ 'ਤੇ ਦੇ ਦੀ। ਜੇਕਰ ਸੋਟੀਆਂ 'ਤੇ ਜਾਂਦੇ ਆ ਤੇ ਫਰਸ਼ ਤੋਂ ਤਿਲਕਣ ਦਾ ਡਰ ਹੈ, ਸੋਟੀ ਤਿਲਕ ਜਾਂਦੀ।
ਸੋਟੀ ਤਿਲਕ ਜਾਂਦੀ ਆ।
ਅੱਗੇ ਇੱਕ ਦੋ ਵਾਰੀ ਮੈਂ ਡਿੱਗ ਚੁੱਕਿਆ ਤੇ ਜਾਣੀ ਸਰੀਰ ਨਾ ਉਵੇਂ ਫਿਰ ਲੋਟ ਨਹੀਂ ਵੜਦਾ 2-3 ਦਿਨ ਵੀ, ਉਹ ਬਿਮਾਰਾਂ ਵਾਂਗੂ ਜਿਹੇ ਪੈ ਰਹੀਦਾ। ਫਿਰ ਇਸ ਕਰਕੇ ਇਹ 'ਤੇ ਮੈਂ ਬਹੁਤ ਸਾਰੇ ਕੰਮ ਅਸੀਂ ਆਪਦੇ ਰਲ ਮਿਲ ਕੇ ਕਰ ਲੈਂਦੇ, ਜਿੰਨੇ ਕੁ ਜੋਕਰ ਇਹ ਕਰਦੇ ਆ, ਕੋਈ ਮੈਂ ਕਰ ਲੈਂਦੇ। ਇਸੇ ਤਰ੍ਹਾਂ ਹੀ ਹੁੰਦਾ ਜੀ। ਚਲੋ ਬੱਚੇ ਹੋਰ 2 ਸਾਲਾਂ ਨੂੰ ਆਪੋ ਆਪਣਾ ਕੰਮ ਸਾਂਭ ਲੈਣਗੇ ਤੇ ਸਾਨੂੰ ਉਦੋਂ ਵੀ ਜ਼ਿਆਦਾ ਖੁਸ਼ੀ ਹੋ ਜੂਗੀ। ਤੇ ਹਜੇ ਥੋੜ੍ਹੇ ਜਿਹੇ ਨਿਆਣੇ ਆ, ਕਈ ਵਾਰੀ ਵੀਰ ਵੀ ਜਾਂਦੇ ਆ, ਫਿਰ ਆਪ ਵੀ ਕਹੀਦਾ ਵੀ ਜਦੋਂ ਆਖੇ ਲੱਗਦੇ ਆ, ਸਾਰਾ ਕੰਮ ਧੰਦਾ ਕਰਾਉਂਦੇ ਆ, ਆਪਾਂ ਬੱਚੇ ਨੂੰ ਨਾ ਬਾਹਲਾ ਬੱਚਾ ਨੂੰ ਡਾਂਟੇ, ਨਾ ਬਾਹਲਾ ਉਹਨੂੰ ਹੌਸਲਾ ਵਧਾਈ ਦੇ। ਜੇ ਉਹ ਡਿੱਗ ਵੀ ਪੈਂਦਾ ਨਾ, ਜੇ ਆਪਾਂ ਕਈ ਵਾਰੀ ਮਾਂ ਦੇ ਤਾਂ ਹੁਣ ਦਿਲ 'ਚ ਸੱਟ ਵੱਜਦੀ ਵੀ ਪੁੱਤ ਡਿੱਗ ਪਿਆ, ਹਾਏ ਕੀ ਹੋ ਗਿਆ, ਉੱਚੀ ਉੱਚੀ ਆਵਾਜ਼ਾਂ ਦਿੰਦੀ ਹੈ ਨਾ।
ਅੱਜ ਗੁੱਡੇ ਚੜਾਉਂਦਾ ਚੜਾਉਂਦਾ ਇੱਕਦਮ ਮੰਜੇ ਦੇ ਵਿੱਚ ਵੱਜਿਆ ਜਾ ਕੇ।
ਇਹ ਚੀਜ਼ ਹੈ ਨਾ, ਇਹ ਪਤਾ ਕੀ ਕਰਦਾ, ਇਹ ਜਦੋਂ ਭੱਜਦਾ ਨਾ, ਇਹ ਵੇਂਹਦਾ ਨਹੀਂ ਥੱਲੇ।
ਇੰਨਾ ਜ਼ੋਰ ਦੀ ਵੱਜਿਆ।
ਉਹ ਹਜੇ ਇੰਨਾ ਸ਼ੁਕਰ ਕਰੋ ਵੀ ਪਾਵੇ ਤੋਂ ਬਚ ਗਿਆ, ਲੋਹੇ ਦਾ ਮੰਜਾ ਸੀਗਾ, ਨਹੀਂ ਉਹਨੇ ਸੱਟ ਖਾ ਲੈਣੀ ਸੀ।
ਡਿੱਗ ਪਿਆ।
ਬਸ ਆਹੀ ਡਰੀਦਾ ਜੀ, ਤੇ ਵੀ ਇਹਨਾਂ ਨੇ ਸੱਟ ਫੇਟ ਤੋਂ ਬਚੇ ਰਹਿਣ। ਤੇ ਹੋਰ ਜਾਣੀ ਕਿ ਕੰਮ ਧੰਦੇ ਨੂੰ ਜਿਹਨੂੰ ਵੀ ਬੇਟੀ ਨੂੰ ਕਹਿ ਦਿਓ, ਬੇਟੇ ਨੂੰ ਕਹਿ ਦਿਓ, ਆਖੇ ਲੱਗਦੇ, ਇਹ ਨਹੀਂ ਗੱਲ ਵੀ ਨਹੀਂ ਲੱਗਦੇ। ਬਾਕੀ ਆਪਾਂ ਵੀ ਨਹੀਂ ਇਹਨਾਂ ਦਾ ਕਹਿ ਮੋੜਿਆ, ਜਿਹੜੀ ਚੀਜ਼ ਮੰਗਦੇ ਆਪਾਂ ਹਾਜ਼ਰ ਕਰਦੇ ਆ। ਬਸ ਇਹਨਾਂ ਦੇ ਸਿਰ ਤੇ ਹੀ ਦਿਨ ਲੰਘਣੇ ਹੁਣ ਤਾਂ। ਇਹ ਲੜਕੀ ਜਮਾਂ ਛੋਟੀ ਸੀਗੀ, 2-4 ਕੁ ਸਾਲਾਂ ਦੀ ਸੀ, ਉਹ ਮੇਰੀ ਭੈਣ ਦੇ ਗਈ ਉਹ ਦੂਜੀ ਜਿਹੜੇ ਗੱਡੀ ਜੀ, ਉਹਨੂੰ ਜਦੋਂ ਜਿਹੜਾ ਆਵੇ, ਇਹ ਗੋਲ ਮਟੋਲ ਜੀ ਸੀਗੀ ਨਿੱਕੀ ਜੀ, ਉਹਨੂੰ ਰੇਕ ਹੀ ਲੈ ਜਾ ਕਰੇ ਰੇੜ ਕੇ।
ਨਹੀਂ ਨਹੀਂ, ਛੋਟੀ ਸੀ। ਛੋਟੂ ਹੀ ਸੀਗੀ ਤਾਂ।
ਇਹ ਬੈਠੀ ਕਿਹਾ ਕਰੇ, ਹਾਏ ਦੁੱਧ ਨਹੀਂ ਪੀਤਾ ਉਹਨੇ, ਹਾਏ ਹੁਣ ਕਿਵੇਂ ਹੋਊਗੀ, ਆਏ ਹੋਊਗੀ। ਪਰ ਵਧੀਆ ਮੇਰੇ ਭੈਣ ਭਰਾਵਾਂ ਨੇ ਮੇਰੇ ਨਾਲ ਸਹਿਯੋਗ ਦਿੱਤਾ, ਮੈਨੂੰ ਇੱਥੋਂ ਤੱਕ ਲੈ ਕੇ ਆਏ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਸ ਰੌਲਾ ਤਾਂ ਜੀ ਇੱਕੋ ਹੀ ਰਹਿ ਜਾਂਦਾ ਵੀ ਜਿੰਨਾ ਆਪਾਂ ਮਿੱਠਾ ਪਾਵਾਂਗੇ ਉਨੀ ਆਪਾਂ ਨੂੰ ਚਾਹ ਸਵਾਦ ਲੱਗੂਗੀ। ਜੇਕਰ ਆਪਾਂ ਕਹੀਏ ਵੀ ਇਕੱਲੀ ਖੰਡ ਹੈ ਜਾਂ ਖੰਡ ਘੱਟ ਪਾਓ, ਗੁੜ ਘੱਟ ਪਾਓ, ਜਮਾਂ ਹੀ ਨੋਰਮਲ ਪਾਓ, ਫਿਰ ਆਪਾਂ ਨੂੰ ਉਹ ਜਿਹੀ ਮਿੱਠੀ ਲੱਗਣੀ ਚਾਹ। ਸਿਰਫ ਆਪਾਂ ਜੀ ਕਹੋ ਤੇ ਜੀ ਕਹਾਓ, ਬਸ ਇਹੀ ਗੱਲਾਂ ਹੁੰਦੀਆਂ। ਬੱਚਿਆਂ 'ਚ ਬੱਚਿਆਂ ਦੇ ਵਰਗੇ ਹੋ ਜਾਓ, ਸਿਆਣਾ ਸਿਆਣਿਆਂ ਦੇ ਵਰਗੇ ਹੋ ਜਾਓ, ਕਮਲਾ ਕਮਲਿਆਂ ਦੇ ਵਰਗੇ ਹੋ ਜਾਓ, ਬਸ ਮਾਹੌਲ ਦੇ ਹਿਸਾਬ ਨਾਲ ਨਾਲ ਦੀ ਨਾਲ ਹੀ ਬਦਲੀ ਆਵੇ ਬੰਦਾ ਵਧੀਆ। ਹੁਣ ਸਾਡਾ ਤਾਂ ਜੀ ਹੋ ਗਿਆ ਖਾਣਾ ਤਿਆਰ, ਤੁਸੀਂ ਵੀ ਆਓ ਛਕੋ। ਮੈਂ ਲਿਜਾਨਾ ਬੱਚਿਆਂ ਨੂੰ, ਬੱਚੇ ਪੜ੍ਹ ਰਹੇ ਆ, ਨਹੀਂ ਤਾਂ ਉਹ ਆ ਜਾਂਦੇ ਹੁੰਦੇ ਇੱਥੇ, ਆਪੋ ਆਪਣੇ ਦੀ ਪਵਾ ਕੇ ਲੈ ਜਾਂਦੇ ਆ ਬਿਸਤਰਿਆਂ ਦੇ ਵਿੱਚ। ਤੇ ਆ ਮੈਨੂੰ ਜਦੋਂ ਪਹਿਲਾਂ ਮੈਂ ਨਹੀਂ ਗੋਲਿਆ ਸੀ ਨਾ, ਹੁਣ ਬੁਖਾਰ ਦਾ ਪਤਾ ਹੀ ਨਹੀਂ ਲੱਗਦਾ ਵੀ ਸੁੱਤਿਆ ਪਿਆ ਨੂੰ ਜਦੋਂ ਕੇਰਾ ਉੱਠ ਕੇ ਜਾਗ ਜੀ ਆਉਂਦੀ ਹੈ, ਉਦੋਂ ਦੋ ਕੁ ਧੜਤੜੀਆਂ ਜਿਹੀਆਂ ਆਉਂਦੀਆਂ, ਆਪਾਂ ਬੁਖਾਰ ਚੜ੍ਹ ਜਾਂਦਾ। ਆਹ ਹੀ ਹਾਲ ਹੈ ਬਸ।
ਬੁਖਾਰ ਹੀ ਕਿਵੇਂ ਦੇ ਆ ਹਨਾ।
ਅੱਗੇ ਹੋਣਾ ਮਾੜਾ ਮੋਟਾ ਪਤਾ ਲੱਗਣਾ ਵੀ ਹੱਡ ਪੈਰ ਟੁੱਟਦੇ ਆ ਜਾਂ ਸਿਰ ਦੁਖਦਾ, ਬਿੰਦ ਪੈ ਜਾ ਆਰਾਮ ਆ ਜਾਂਦਾ, ਗੋਲੀ ਲੈ ਲਓ ਉਵੇਂ ਫੇਰ ਬੰਦਾ ਚੱਲ ਪੈਂਦਾ।
ਹੂੰ।
ਤੇ ਹੁਣ ਤਾਂ ਪਤਾ ਹੀ ਨਹੀਂ ਕੀ ਚੱਕਰ ਹੈ ਵੀ ਜੇ ਇੱਕ ਬੱਚੇ ਨੂੰ ਬੁਖਾਰ ਚੜ੍ਹਿਆ ਤਾਂ ਸਾਰੇ ਪਰਿਵਾਰ ਨੂੰ ਹੀ ਹੌਲੀ ਹੌਲੀ ਚੜ੍ਹਨਾ ਹੈ, ਪਤਾ ਨਹੀਂ ਕੀ ਚੱਕਰ, ਇਹਦੇ ਬਾਰੇ ਨਹੀਂ ਕੋਈ ਸਮਝ ਆਈ। ਤੇ ਮਨਵੀਰਾ ਰੋਟੀ ਠੀਕ ਹੈ ਜੀ। ਤੇ ਤੁਸੀਂ ਇੱਥੇ ਨਾ ਆਓਗੇ ਪੁੱਤ? ਇੱਥੇ ਨਾ ਆਓਗੇ? ਹਾਂ, ਚੱਲ ਕੋਈ ਨਹੀਂ, ਜੇ ਤੂੰ ਹਾਰ ਜਾਈ ਚ ਉੱਠ ਕੇ ਆ, ਫੇਰ ਤੈਨੂੰ ਹਵਾ ਵੱਜੂਗੀ ਤੇ ਮੈਂ ਲੈ ਕੇ ਆਉਣਾ। ਚਲੋ ਵੀ ਚਲੋ, ਤੂੰ ਖੜੋ ਨਾ ਬਈ। ਆਹ ਠੰਡੀ ਬਹੁਤ ਆ। ਹੋਰ ਕੁਛ ਇੱਥੋਂ?
ਨਹੀਂ, ਇਹ 'ਚ ਤਾਂ ਬਸ ਹੋਰ ਤਾਂ ਨਹੀਂ।
ਆਹ ਨਹੀਂ ਲੈਣੀ ਆ ਘਿਓ ਵਾਲੀ?
ਨਹੀਂ, ਹੈਗੀ ਆ। ਜਾਂ ਦੇ ਦੇ ਫਿਰ। ਚਟਨੀ ਤਾਂ ਖਤਮ ਹੋ ਗਈ ਸੀ, ਇਹ ਤਾਂ ਮਿਰਚਾਂ ਹੀ ਆ।
ਆਹ ਹੀ ਰੱਖ ਲੈ ਫਿਰ ਉੱਥੋਂ, ਫੇਰ ਉਹਨਾਂ ਨੂੰ ਲੈ ਜਾਂਗੇ। ਆ ਲੈ। ਲਿਆਉਣਾ ਪੁੱਤ, ਮੈਂ ਲਿਆਉਣਾ, 2 ਮਿੰਟ ਵੇਟ ਕਰ। ਇਕੱਠੇ ਖਾ ਲਓਗੇ? ਅੱਛਾ, ਇਹ ਵੀ ਰੌਲਾ ਪਾ ਜਾਂਦਾ। ਮੈਂ ਤਾਂ ਬਈ ਇੱਕ ਹੀ ਖਾਊਂਗਾ।
ਹੂੰ।
ਇੱਕ ਹੀ ਖਾਊਂਗਾ ਤਾਂ। ਮੈਂ ਤਾਂ ਭੁੱਖ ਜੀ ਨਹੀਂ। ਲਓ ਵੀ ਆ ਆ ਗਏ ਬਰਤਨ। ਪਹਿਲਾਂ ਨਿੱਕੇ ਦੀ ਪਾ ਦੇ, ਫਿਰ ਵੱਡੇ ਦੀ ਲੈ ਜਾਊਂਗਾ। ਤੱਤੀ ਹੋ ਲੈਣ ਵਾਵਾ, ਮੁੜ ਕੇ ਉਹਨਾਂ ਨੇ ਠਰੀ ਨਹੀਂ ਖਾਣੀ।
ਹੂੰ।
ਉੱਥੋਂ ਰੋਟੀ ਐ ਇਹਦੇ ਤੇ ਕਿਉਂ ਭੱਜਦੀ ਐ? ਸਾਥੋਂ ਕਾਹਤੋਂ ਨਹੀਂ ਭੱਜਦੀ?
ਹੂੰ।
ਹੈਂ?
ਹੂੰ। ਆਈ ਆ, ਹੱਥ ਟਿਕ ਜਾਂਦਾ ਵਾ ਜੇ ਲਾਉਂਦੇ ਰਹੀਏ।
ਆਵੇ। ਨਹੀਂ ਬਈ, ਸਿੱਖਦੇ ਕੰਮ ਆ ਵਧੀਆ ਰਵਾਂਗੇ। ਹੁਣ ਤੂੰ ਆ ਸੈੱਟ ਨਾ ਲਈ ਤੇ ਆ ਇੱਕ ਦੀ ਪਾ ਦੇ ਤੇ ਮੈਂ ਇੱਕ ਦੀ ਲੈ ਜਾਊਂ।
ਪਾਉਣੀ ਵਾਲਾ ਤੋੜ।
ਮੇਰੇ ਹੱਥ ਤਾਂ ਇੱਕ ਹੀ।
ਇੱਕ ਹੀ ਖਾਣੀ ਆ।
6-7 ਤੂੰ ਆਪਦੇ ਹੱਥੇ ਲਾ ਲਾ, 4-5 ਬੱਚਿਆਂ ਵਾਸਤੇ।
6-7।
ਹਾਂ, ਬਸ ਜੀ ਇਹ ਅਰਦਾਸ ਹੁੰਦੀ ਹੈ ਆਪਾਂ ਨੂੰ, ਇਹੀ ਬਸ ਦੋ ਟਾਈਮ ਦੀ ਪਰਮਾਤਮਾ ਨਾਲ ਰੋਟੀ ਬਖਸ਼ੀ ਰੱਖੇ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਤੰਦਰੁਸਤੀ, ਸਭ ਨੂੰ ਚੜ੍ਹਦੀਆਂ ਕਲਾ, ਠੀਕ ਹੈ ਜੀ। ਮਿਹਰ ਭਰਿਆ ਹੱਥ ਰੱਖੇ ਸਭ ਤੇ ਸੱਚੇ ਪਾਤਸ਼ਾਹ। ਅੱਜ ਅਸੀਂ ਇਸ ਬਲੌਗ ਨਾਲ ਇੱਥੇ ਹੀ ਐਂਡ ਕਰਦੇ ਹਾਂ। ਆ ਪ੍ਰਸ਼ਾਦਾ ਤਿਆਰ ਹੈ ਜੀ, ਤੁਸੀਂ ਵੀ ਆ ਕੇ ਛਕੋ, ਠੀਕ ਹੈ ਜੀ। ਤੇ ਕੱਲ੍ਹ ਨੂੰ ਨਵੇਂ ਬਲੌਗ ਨਾਲ ਆਪਾਂ ਫੇਰ ਮਿਲਾਂਗੇ। ਤਦ ਤੱਕ ਸਤਿ ਸ੍ਰੀ ਅਕਾਲ।
ਧੰਨਵਾਦ ਜੀ ਸਾਰਿਆਂ ਦਾ।